ਨਾਭਾ ਜੇਲ੍ਹ ਬ੍ਰੇਕ ਦੇ ਮਾਸਟਰਮਾਈਂਡ ramanjit singh romi ਦੀ ਅੱਜ hong kong ਤੋਂ ਭਾਰਤ ਸਰਕਾਰ ਨੂੰ ਜਿਹੜੀ ਆ ਹਵਾਲਗੀ ਦਿੱਤੀ ਗਈ ਆ। ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਜਿਹੜੇ ਆ ਉਹਨੂੰ ਭਾਰਤ ਲੈ ਕੇ ਆ ਰਹੇ ਨੇ ਔਰ ਸਾਡੇ ਨਾਲ ਰਮਨਜੀਤ ਸਿੰਘ ਰੋਮੀ ਦੇ ਵਕੀਲ ਡੈਂਪੀ ਮਲਹੋਤਰਾ ਜੁੜੇ ਹੋਏ ਆ, ਗੱਲਬਾਤ ਕਰਾਂਗੇ। ਰਮਨਜੀਤ ਸਿੰਘ ਰੋਮੀ ਜਿਹੜੇ ਆ ਉਹ ਉਹ ਨੇ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਮਾਸਟਰਮਾਈਂਡ ਕਹੇ ਜਾਂਦੇ ਆ ਔਰ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਹੀ ਸਾਰੀ ਜਿਹੜੀ ਕਨਸਪੀਰੇਸੀ ਰਚੀ ਸੀਗੀ। vicky gounder, harminder singh mintu, ਹੋਰ ਜਿਹੜੇ ਬਹੁਤ ਸਾਰੇ ਖਤਰਨਾਕ ਗੈਂਗਸਟਰ ਜਿਹੜੇ ਆ ਉਹ ਭੱਜੇ ਸੀਗੇ, ਉਹਨਾਂ ਨੂੰ ਭਜਾਉਣ ਦੇ ਵਿੱਚ ਇਹਨਾਂ ਦਾ ਵੱਡਾ ਹੱਥ ਜਿਹੜਾ ਮੰਨਿਆ ਗਿਆ ਔਰ hong kong ਤੋਂ ਜਿਹੜਾ ਇਹਨਾਂ ਨੂੰ ਲਿਆ ਰਹੀ ਹੈ ਪੰਜਾਬ ਪੁਲਿਸ। ਔਰ ਮੇਰੇ ਨਾਲ ਵਕੀਲ ਉਹਨਾਂ ਦੇ ਰੋਮੀ ਦੇ ਡੈਂਪੀ ਮਲਹੋਤਰਾ ਜੁੜਿਆ, ਜਾਣਕਾਰੀ ਉਹਨਾਂ ਤੋਂ ਲੈਂਦੇ ਹਾਂ। ਮਲਹੋਤਰਾ ਸਾਹਿਬ, ਸਵਾਗਤ ਹੈ ਤੁਹਾਡਾ ਰੋਜ਼ਾਨਾ ਲੋਕ ਨਾਦ ਟੀਵੀ ਤੇ।
ਜੀ ਧੰਨਵਾਦ, ਧੰਨਵਾਦ ਜੀ।
ਮਲਹੋਤਰਾ ਸਾਹਿਬ, ਜਿਹੜੇ ਤੁਹਾਡੇ ਕਲਾਇੰਟ ਜਿਹੜੇ ਰਮਨਜੀਤ ਰੋਮੀ ਨੇ, ਉਹਨਾਂ ਨੂੰ ਭਾਰਤ ਸਰਕਾਰ ਨੂੰ ਹਵਾਲਗੀ ਜਿਹੜੀ ਦਿੱਤੀ ਗਈ ਹੈ, ਇਹ ਕਦੋਂ ਤੱਕ ਲੈ ਕੇ ਆ ਰਹੀ ਹੈ ਜੀ ਪੰਜਾਬ ਪੁਲਿਸ ਇਹਨਾਂ ਨੂੰ ਪੰਜਾਬ, ਔਰ ਕੀ ਪ੍ਰੋਸੈਸ ਰਿਹਾ ਔਰ ਕੀ ਕੀ ਸ਼ਰਤਾਂ ਜਿਹੜੀਆਂ, ਕਿਉਂਕਿ ਜਦੋਂ ਇੱਕ ਦੇਸ਼ ਇੱਕ ਬੰਦੇ ਦੀ ਜਿਹੜੀ ਹਵਾਲਗੀ ਦਿੰਦਾ ਦੂਜੇ ਦੇਸ਼ ਨੂੰ ਤਾਂ ਕਾਫੀ ਸਾਰੀਆਂ ਜਿਹੜੀਆਂ ਸ਼ਰਤਾਂ ਹੁੰਦੀਆਂ ਨੇ, ਕੀ ਕੀ ਸ਼ਰਤਾਂ ਨੇ ਇਹਦੀਆਂ?
ਜੀ ਅੱਜ ਇਹਨੂੰ ਤਕਰੀਬਨ ਸਾਢੇ ਬਾਰਾਂ ਵਜੇ ਉੱਥੋਂ hong kong ਤੋਂ ਚੱਲੇ ਨੇ ਅਤੇ ਤਕਰੀਬਨ ਪੰਜ ਸਵਾ ਪੰਜ ਵਜੇ ਇਹਨਾਂ ਦੀ ਫਲਾਈਟ ਇੱਥੇ ਦਿੱਲੀ ਏਅਰਪੋਰਟ 'ਤੇ ਲੈਂਡ ਕਰੇਗੀ।
ਜੀ।
ਤਾਂ ਇਹਦੇ 'ਚ ਕੀ ਹੈ ਵੀ ਚੌਵੀ ਘੰਟਿਆਂ ਦੇ ਵਿੱਚ ਵਿੱਚ ਇੰਡੀਆ ਪਹੁੰਚਣ ਤੋਂ ਬ- ਬਾਅਦ ਪੇਸ਼ ਕਰਨਾ ਹੁੰਦਾ ਆਨਰੇਬਲ ਮੈਜਿਸਟਰੇਟ ਦੀ ਕੋਰਟ ਦੇ ਵਿੱਚ, ਜੋ ਕਿ ਨਾਭਾ ਹੈ।
ਜੀ।
ਔਰ ਇਹਦੇ 'ਚ ਜਿਹੜੀਆਂ ਸ਼ਰਤਾਂ ਨੇ ਉਹ ਬਹੁਤ ਕਲੀਅਰ ਨੇ। ਉੱਥੇ ਐਫੀਡੇਵਿਟ ਜਿਹੜੇ ਸੀਨੀਅਰ ਆਫੀਸਰ ਚੌਹਾਨ ਸਾਹਿਬ ਜਾਂ ਹੋਰ ਜਿਹੜੇ ਗਵਰਨਮੈਂਟ ਰਿਪਬਲਿਕ ਆਫ ਇੰਡੀਆ ਵੱਲੋਂ ਜਿਹੜੇ ਆਫੀਸਰ ਰਿਪਰੈਜ਼ੈਂਟ ਕਰਦੇ ਸੀਗੇ, ਅਤੇ ਉਹ hong kong ਕੋਰਟ ਦੇ ਵਿੱਚ ਅੱਠ ਸਾਲ ਇਹ ਟਰਾਇਲ ਚੱਲਿਆ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਚੌਵੀ ਤੱਕ।
ਹੂੰ।
ਤਾਂ ਉਹਦੇ 'ਚ ਉਹਨਾਂ ਨੇ ਕੰਡੀਸ਼ਨਾਂ ਇਹ ਰੱਖੀਆਂ ਨੇ ਵੀ ਪ੍ਰੋਪਰ ਲਾਅ ਐਂਡ ਆਰਡਰ ਦੇ ਨਾਲ ਇਹਨੂੰ ਲੈ ਕੇ ਆਂਦਾ ਜਾਊਗਾ ਔਰ ਇਹਨੂੰ ਪੂਰਾ ਹੱਕ ਦਿੱਤਾ ਜਾਊਗਾ ਕਿ ਇਹ ਆਪਦਾ ਲੀਗਲ ਰੈਮੇਡੀ ਵਰਤ ਸਕੇ।
ਹੂੰ।
ਔਰ ਇਹਨਾਂ ਨੂੰ ਨਾਲ ਇਹ ਵੀ ਸਾਡੀਆਂ ਜਿਹੜੀਆਂ ਮੇਨ ਟਰਮਸ ਐਂਡ ਕੰਡੀਸ਼ਨ ਨੇ ਕਿ ਰਮਨਜੀਤ ਰੋਮੀ ਦਾ ਰਿਮਾਂਡ ਨਹੀਂ ਲਏਗੀ ਪੁਲਿਸ, ਡਾਇਰੈਕਟਲੀ ਜੁਡੀਸ਼ੀਅਲ ਕਸਟ ਡਾਇਰੈਕਟਲੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ ਜਾਊਗਾ।
ਅੱਛਾ
ਪੁਆਇੰਟ ਇੰਪੋਰਟੈਂਟ ਆ, ਨੋਟ ਕਰਨ ਵਾਲਾ।
ਅੱਛਾ, ਯਾਨੀ ਤੁਹਾਡੇ ਕਹਿਣ ਦਾ ਭਾਵ ਜਿਵੇਂ ਹੀ ਹੁਣ ਭਾਰਤ ਉਹਨੂੰ ਲੈ ਕੇ ਆਂਦਾ ਜਾਊਗਾ, ਉਹਨੂੰ ਚੌਵੀ ਘੰਟਿਆਂ ਦੇ ਵਿੱਚ ਪੇਸ਼ ਕਰਕੇ ਸਿੱਧਾ ਜੇਲ੍ਹ ਭੇਜਿਆ ਜਾਊਗਾ, ਨਾ ਕਿ ਉਹਦਾ ਪੁਲਿਸ ਰਿਮਾਂਡ ਲਊਗੀ।
ਜੀ, ਇਹਦਾ ਪੁਲਿਸ ਰਿਮਾਂਡ ਨਹੀਂ ਲਿੱਤਾ ਜਾਊਗਾ। ਔਰ ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਰਮਨਜੀਤ ਰੋਮੀ ਤਕਰੀਬਨ ਛੇ ਸਾਲਾਂ ਤੋਂ ਵੱਧ ਉੱਥੇ hong kong ਦੇ ਵਿੱਚ ਜੁਡੀਸ਼ੀਅਲ ਕਸਟਡੀ ਦੇ ਵਿੱਚ ਸੀਗਾ।
ਅੱਛਾ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਦੀ ਉੱਥੇ ਅਰੈਸਟ ਪੈ ਗਈ ਸੀ ਔਰ ਇਹ ਟਰਾਇਲ ਫੇਸ ਕਰ ਰਹੇ ਸੀ ਉੱਥੋਂ ਦੀ hong kong ਕੋਰਟ, ਔਰ ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਕੇਸ ਚੱਲਣ ਤੋਂ ਬਾਅਦ ਕਾਫੀ ਲੰਬੇ ਅਰਸੇ ਤੋਂ ਬਾਅਦ ਇਹ terms and conditions Indian government Republic of India ਔਰ hong kong ਦੀਆਂ ਇਹ ਸੈਟਲ ਹੋਈਆਂ, ਜੋ ਮੈਂ ਤੁਹਾਨੂੰ ਦੱਸੀਆਂ।
ਜੀ। ਜੀ।
ਔਰ ਬਕਾਇਦਾ ਇਹ ਮੰਨਿਆ ਗਿਆ, ਐਫੀਡੇਵਿਟ ਦਿੱਤਾ ਗਿਆ ਕਿ ਇਹਨਾਂ ਦੋ ਕੇਸਾਂ ਦੇ ਵਿੱਚ ਰੋਮੀ ਜੀ ਨੂੰ ਲੈ ਕੇ ਆਂਦਾ ਗਿਆ ਹੈ ਔਰ ਇਸ ਤੋਂ ਇਲਾਵਾ ਕੋਈ ਹੋਰ ਕੇਸ ਨਹੀਂ ਹੈ ਫਿਲਹਾਲ।
ਹਾਂ, ਮੈਂ ਇਹੀ ਇਹੀ ਪੁੱਛਣਾ ਚਾਹੁੰਦਾ ਸੀ ਕਿਉਂਕਿ ਇਹ ਸਬੰਧ ਜਿਹੜੇ ਆ ਉਹ ਬੜੇ ਖਤਰਨਾਕ ਗੈਂਗਸਟਰ ਸੀ, ਕਿਉਂਕਿ vicky gounder ਸੀ, ਹੋਰ ਬਹੁਤ ਸਾਰੇ ਇਹਦੇ ਵਿੱਚ ਨੀਟਾ ਦਿਓਲ ਸੀ, harminder singh mintu ਜਿਹੜੇ ਕਿ ਖਾਲਿਸਤਾਨੀ ਪੱਖੀ ਜਿਹੜੇ ਸੀਗੇ, ਹਾਲਾਂਕਿ ਉਹ ਥੋੜ੍ਹੀ ਦੇਰ ਬਾਅਦ ਫੜੇ ਗਏ ਸੀ।
ਜੋ
ਮਤਲਬ ਕਾਫੀ ਖਤਰਨਾਕ ਗੈਂਗਸਟਰ ਸੀਗੇ ਔਰ ਨਾਭਾ ਜੇਲ੍ਹ ਬ੍ਰੇਕ ਕਾਂਡ ਨੇ ਇੱਕ ਵਾਰੀ ਜਿਹੜੀ ਪੰਜਾਬ ਨੂੰ ਪੂਰੀ ਨੂੰ ਹਿਲਾ ਕੇ, ਪੂਰੇ ਇੰਡੀਆ ਨੂੰ ਹਿਲਾ ਕੇ ਜਿਹੜਾ ਰੱਖ ਦਿੱਤਾ ਸੀ, ਕਿਉਂਕਿ ਫਿਲਮਾਂ ਦੇ ਵਿੱਚ ਇਹੋ ਜਿਹੀਆਂ ਕਹਾਣੀਆਂ ਹੁੰਦੀਆਂ ਕਿ ਇਹੋ ਜਿਹੇ ਖਤਰਨਾਕ ਗੈਂਗਸਟਰਾਂ ਨਾਲ ਸੰਬੰਧ ਸੀ। ਹੋਰ ਵੀ ਇਹਨਾਂ ਦੇ ਉੱਪਰ ਕੋਈ ਮਾਮਲੇ ਦਰਜ ਹੈਗੇ ਆ ਜੀ?
ਜੀ, ਮੈਂ ਤੁਹਾਨੂੰ ਕਲੀਅਰ ਕਰ ਦੇਵਾਂ ਕਿ ਰਮਨਜੀਤ ਰੋਮੀ ਦਾ ਇਹਨਾਂ ਕਿਸੇ ਵੀ ਗੈਂਗਸਟਰ ਦੇ ਨਾਲ ਕੋਈ ਵੀ ਤਅੱਲਕ ਨਹੀਂ ਹੈ ਔਰ ਨਾ ਹੀ ਜੋ hong kong ਦੇ ਵਿੱਚ ਸਰੈਂਡਰ ਦੀ ਅਪੀਲ ਗਵਰਨਮੈਂਟ ਨੇ ਕੀਤੀ ਆ, ਉਹ ਸਿਰਫ ਦੋ ਕੇਸਾਂ ਦੇ ਵਿੱਚ ਕੀਤੀ ਸੀਗੀ।
ਹੂੰ
ਇੱਕ ਐਫ ਆਈ ਆਰ ਨੰਬਰ ਸੱਠ ਆ ਅਤੇ ਇੱਕ ਜਿਹੜਾ ਨਾਭਾ ਜੇਲ੍ਹ ਬ੍ਰੇਕ ਹੈ, ਉਹਦੀ ਐਫ ਆਈ ਆਰ ਨੰਬਰ
ਜੀ ਜੀ
ਉਹਦੀ ਐਫ ਆਈ ਆਰ ਨੰਬਰ ਇੱਕ ਸੌ ਚੌਂਹਠ ਆ। ਅਤੇ ਇਹਦੇ 'ਚ ਸਿਰਫ ਇਸ ਤੋਂ ਇਲਾਵਾ ਬਕਾਇਦਾ hong kong ਦੀ ਗਵਰਨਮੈਂਟ ਨੇ ਪੁੱਛਿਆ ਆ ਕਿ ਇਸ ਤੋਂ ਇਲਾਵਾ, ਇਹਨਾਂ ਦੋ ਐਫ ਆਈ ਆਰ ਤੋਂ ਇਲਾਵਾ ਕੀ ਕੋਈ ਹੋਰ ਕੇਸ ਵੀ ਰਮਨਜੀਤ ਰੋਮੀ 'ਤੇ ਹੈ, ਤਾਂ ਇਹਨਾਂ ਨੇ ਐਫੀਡੇਵਿਟ ਦੇ ਵਿੱਚ ਕਲੀਅਰਲੀ ਮੈਂਸ਼ਨ ਕੀਤਾ ਕਿ ਇਹਨਾਂ ਦੋਵਾਂ ਤੋਂ ਇਲਾਵਾ ਕੋਈ ਵੀ ਕੇਸ ਪੈਂਡਿੰਗ ਨਹੀਂ ਹੈ ਇੰਡੀਆ ਦੇ ਵਿੱਚ ਰੋਮੀ 'ਤੇ।
ਹੂੰ ਹੂੰ
ਔਰ ਇਹਨਾਂ ਦੋਹਾਂ ਕੇਸਾਂ ਦੇ ਵਿੱਚ ਹੀ ਰਮਨਜੀਤ ਰੋਮੀ ਇੰਡੀਆ ਦੇ ਵਿੱਚ ਪਟਿਆਲਾ ਸੈਸ਼ਨ ਕੋਰਟ ਦੇ ਵਿੱਚ ਇਹਨੂੰ ਫੇਸ ਟਰਾਇਲ ਟਰਾਇਲ ਫੇਸ ਕਰਨਗੇ।
ਹੂੰ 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 ਇਹ ਜਿਹੜੇ ਜਿਹੜੇ ਇਹ ਉੱਥੇ ਜਿਵੇਂ ਤੁਸੀਂ ਦੱਸਿਆ ਕਿ ਦੋ ਹਜ਼ਾਰ ਅਠਾਰਾਂ ਤੋਂ ਕਸਟਡੀ ਦੇ ਵਿੱਚ ਸੀਗੇ, ਉੱਥੋਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਸੀਗੇ hong kong ਦੀ, ਉਹ ਜਿਹੜੇ ਮਤਲਬ ਉੱਥੋਂ ਹੀ ਵੀ ਕੋਈ ਕੇਸ ਸੀਗਾ ਜਾਂ ਫਿਰ ਆਹੀ ਨਾਭਾ ਜੇਲ੍ਹ ਬ੍ਰੇਕ ਦੇ ਕਰਕੇ ਹੀ ਉੱਥੋਂ ਦੀ ਕਸਟਡੀ ਦੇ ਵਿੱਚ ਸੀ, ਇਹ ਕੀ ਮਸਲਾ ਸੀਗਾ ਜੀ?
ਜੀ। ਹਾਂਜੀ ਹਾਂਜੀ ਹਾਂਜੀ। ਇਹੀ ਕੰਸਰਨ ਜਿਹੜਾ ਦੋ ਹਜ਼ਾਰ ਸੋਲਾਂ ਦੇ ਵਿੱਚ ਨਾਭਾ ਜੇਲ੍ਹ ਬ੍ਰੇਕ ਦਾ ਸੀਗਾ, ਇਹਦੇ ਵਿੱਚ ਅਲੈਜ ਕੀਤਾ ਸੀਗਾ ਗਵਰਨਮੈਂਟ ਆਫ ਇੰਡੀਆ ਨੇ ਕਿ ਰਮਨਜੀਤ ਰੋਮੀ ਹੈ, ਤਾਂ ਉਹਦੇ ਲਈ ਸਰੈਂਡਰ ਰਿਕੁਐਸਟ ਕੀਤੀ ਸੀ, ਤਾਂ hong kong ਦੀ ਜਿਹੜੀ ਗਵਰਨਮੈਂਟ ਹੈ ਉਹਨਾਂ ਨੇ ਅਰੈਸਟ ਕੀਤਾ ਸੀਗਾ ਔਰ ਉਹ ਕਸਟਡੀ ਦੇ ਵਿੱਚ ਉਦੋਂ ਦੇ ਲੈ ਕੇ ਤਕਰੀਬਨ ਸਾਢੇ ਛੇ ਸਾਲ ਰਮਨਜੀਤ ਰੋਮੀ ਉੱਥੇ ਕਸਟਡੀ 'ਚ ਰਹੇ ਨੇ। ਉਹ ਸਿਰਫ ਇਸੇ ਕੇਸ ਦੇ ਵਿੱਚ ਰਹੇ ਨੇ।
ਹੂੰ ਓਕੇ।
ਜੀ, ਉਹ ਜੀ ਉਹ ਐਸੀ ਕੇਸ ਦੇ ਵਿੱਚ ਹੀ ਹੁਣ ਉਹਨਾਂ ਨੂੰ ਗਵਰਨਮੈਂਟ ਆਫ ਇੰਡੀਆ ਸਰੈਂਡਰ ਕਰਕੇ ਲੈ ਲੈ ਕੇ, ਉਹਨਾਂ ਨੇ ਸਰੈਂਡਰ ਕੀਤਾ, ਉਹ ਲੈ ਕੇ ਆ ਰਹੀ ਹੈ ਆਪਣੀ ਜੁਡੀਸ਼ੀਅਲ ਕਸਟਡੀ ਦੇ ਵਿੱਚ।
ਤੇ ਇਹ ਜੀ ਜਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਬਾਕੀ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਦੋਸ਼ੀ ਸੀਗੇ, ਉਹਨਾਂ ਨੂੰ ਜੇ ਮੰਨ ਲਓ ਸਜ਼ਾਵਾਂ ਹੋਈਆਂ ਦਸ ਦਸ ਸਾਲ ਦੀਆਂ, ਮਤਲਬ ਜੇ ਰੱਬ ਮਤਲਬ ਮਤਲਬ ਕੁਝ ਵੀ ਕਿਸੇ ਵੀ ਤਰੀਕੇ ਨਾਲ ਜੇ ਇਹਨਾਂ ਨੂੰ ਸਜ਼ਾ ਹੁੰਦੀ ਹੈ ਤਾਂ ਜਿਹੜੀ ਉੱਥੇ ਕਸਟਡੀ ਜਿਹੜੀ ਰਹੀ ਹੈ hong kong ਦੇ ਵਿੱਚ ਉਹ ਵੀ ਵਿੱਚ ਗਿਣੀ ਜਾਊਗੀ ਜੀ?
ਹਾਂਜੀ ਜੀ, ਇਹ ਕਸਟਡੀ ਵਿੱਚ ਹੀ ਗਿਣੀ ਜਾਊਗੀ ਜਿੰਨੀ ਜੇ ਜੇ ਵੈਸੇ ਤਾਂ ਰਮਨਜੀਤ ਰੋਮੀ ਇਸ ਤੋਂ ਬਰੀ ਹੋਣਗੇ। ਜੇ ਇਨ ਕੇਸ ਇਹਨਾਂ ਨੂੰ ਸਜ਼ਾ ਹੁੰਦੀ ਹੈ ਜਾਂ ਕਿਸੇ ਨੂੰ ਵੀ ਸਜ਼ਾ ਹੋਰ ਜਦੋਂ ਵੀ ਹੁੰਦੀ ਹੈ, ਐਜ਼ ਪਰ ਲਾ ਇਹ ਕਸਟਡੀ ਜਿਹੜੀ ਪਹਿਲਾਂ ਕੱਟੀ ਹੁੰਦੀ ਹੈ ਇਹ ਮਾਫ ਕਰ ਦਿੱਤੀ, ਵਿੱਚ ਹੀ ਐਡ ਕਰ ਦਿੱਤੀ ਜਾਂਦੀ ਹੈ, ਔਰ ਜਿਹੜੀ ਰਿਮੇਨਿੰਗ ਕਸਟਡੀ ਹੁੰਦੀ ਹੈ ਤਾਂ ਉਹ ਐਡ ਕੱਟੀ ਜਾਂਦੀ ਹੈ ਜਿੰਨੀ ਸਜ਼ਾ ਹੁੰਦੀ।
ਹਾਲਾਂਕਿ ਤੁਸੀਂ ਤਾਂ ਤੁਹਾਡੇ ਤਾਂ ਉਹ ਕਲਾਇੰਟ ਹੈਗੇ ਆ, ਤੁਸੀਂ ਤਾਂ ਉਹਨਾਂ ਨੂੰ ਬਰੀ ਕਰਾਉਣ ਦੀ ਹੀ ਕੋਸ਼ਿਸ਼ ਜਿਹੜਾ ਉਹ ਕਰੋਗੇ, ਪਰ ਫਿਰ ਵੀ ਜੇ ਇੱਦਾਂ ਹੁੰਦਾ ਮਤਲਬ ਫਿਰ ਸਾਢੇ ਕੁ ਤਿੰਨ ਸਾਲ ਉਹਨਾਂ ਦੀ ਰਹਿ ਗਈ ਜੀ, ਦਸ ਕੁ ਸਾਲ ਦੀ ਸਜ਼ਾ ਹੁੰਦੀ ਇਹਦੇ 'ਚ?
ਹਾਂਜੀ ਨਹੀਂ, ਇਹਦੇ 'ਚ ਹਰ ਇੱਕ ਸੈਕਸ਼ਨ ਦਾ ਵੱਖਰਾ ਵੱਖਰਾ ਇੱਕ ਕ੍ਰਿਮੀਨਲ ਕਨਸਪੀਰੇਸੀ ਜੋ ਗਵਰਨਮੈਂਟ ਆਫ ਇੰਡੀਆ ਨੇ, ਪੰਜਾਬ ਪੁਲਿਸ ਨੇ, ਪ੍ਰੋਸੀਕਿਊਸ਼ਨ ਨੇ ਅਲੈਜ ਕੀਤਾ ਕ੍ਰਿਮੀਨਲ ਹਾਰਬਰਿੰਗ ਆਫ ਆਫੈਂਡਰਸ, ਔਰ ਕੋਈ ਪੁਰਾਣਾ ਉਹਨਾਂ 'ਤੇ ਇੱਕ ਐਫ ਆਈ ਆਰ ਹੋਰ ਹੈ ਜਿਹਦੇ 'ਚ ਕੋਈ ਨਜਾਇਜ਼ ਅਸਲਾ ਔਰ ਕੋਈ ਗੱਡੀਆਂ ਦੇ ਡਾਕੂਮੈਂਟਸ ਚੇਂਜ ਕਰਨ ਦਾ ਕੋਈ ਦੂਜੀ ਐਫ ਆਈ ਆਰ ਹੈ।
ਜੀ।
ਇਹ ਇਹਦੇ 'ਚ ਜਿਹੜੀ ਮੈਕਸੀਮਮ ਸਜ਼ਾ ਹੈ ਉਹ ਦੇਖੀ ਜਾਂਦੀ ਹੁੰਦੀ ਹੈ, ਔਰ ਜੋ ਵੀ ਇਹਨਾਂ ਨੂੰ ਹੋਏਗਾ ਉਹ ਸਾਢੇ ਛੇ ਸਾਲ ਤਾਂ ਇਹਨਾਂ ਦੇ ਜਿਹੜੇ ਹੈਗੇ ਆ ਵੀ ਉਹਦੇ 'ਚੋਂ ਘਟਾ ਕੇ ਹੀ ਇਹਨਾਂ ਨੂੰ, ਕਿਉਂਕਿ ਮੈਂ ਤੁਹਾਨੂੰ ਦੱਸਿਆ ਇਹਦੇ 'ਚ ਹੁਣ ਪਹਿਲਾਂ ਚਲਾਨ ਨਾਭਾ ਜੇਲ੍ਹ ਬ੍ਰੇਕ ਦਾ ਚਲਾਨ ਪੇਸ਼ ਹੋਇਆ ਹੋਇਆ ਔਰ ਉਹ ਜਿਹੜਾ ਕੇਸ ਹੈ ਕੁਛ ਉਹਦੀ ਮੁਲਜ਼ਮ ਐਕਵਿਟਲ ਹੋ ਗਏ ਸੀ, ਕੁਛ ਕਨਵਿਕਸ਼ਨ ਹੋ ਗਈਆਂ ਸੀ ਕਈਆਂ ਨੂੰ। ਹੁਣ ਰਮਨਜੀਤ ਰੋਮੀ ਦੇ ਕੇਸ ਦੇ ਵਿੱਚ ਪੁਲਿਸ ਸਪਲੀਮੈਂਟਰੀ ਚਲਾਨ ਦੁਬਾਰਾ ਪੇਸ਼ ਕਰੇਗੀ ਔਰ ਡਾਇਰੈਕਟਲੀ ਟਰਾਇਲ ਹੀ ਫੇਸ ਕਰਨਾ ਪਏਗਾ।
ਹੂੰ ਹੂੰ
ਰਮਨਜੀਤ ਰੋਮੀ ਇੱਥੇ ਇੱਕ ਕੈਦੀ ਦੇ ਰੂਪ ਦੇ ਵਿੱਚ ਆਉਣਗੇ, ਨਾ ਕਿ ਹਵਾਲਾਤੀ ਦੇ ਰੂਪ ਦੇ ਵਿੱਚ ਆਉਣਗੇ ਜੀ।
ਹੂੰ
ਤਾਂ ਉਹਦੀ ਜਿਹੜੀ ਡਾਇਰੈਕਟਲੀ ਜਿਹੜੀ ਹੈ ਵੀ ਉਹਦੇ 'ਚ ਜੋ ਕੋਸ਼ਿਸ਼ ਹੋਏਗੀ ਵੀ ਸਾਡੀ ਵੀ ਐਕਵਿਟਲ ਕੀਤਾ ਜਾਵੇ, ਲੇਕਿਨ ਜੇ ਕਨਵਿਕਸ਼ਨ ਹੁੰਦੀ ਵੀ ਹੈ ਇੱਕ ਪਰਸੈਂਟ ਇਸ ਦੇ ਵਿੱਚ ਤਾਂ ਜੋ ਹੈ ਵੀ ਉਹ ਉਸ ਦੇ ਵਿੱਚ ਉੱਦਾਂ ਹੀ ਘਟਾ ਹੋ ਹੋ ਜਾਏਗਾ ਸਜ਼ਾ ਦੇ ਵਿੱਚ।
ਇਹ ਲਾਸਟ ਦੋਸ਼ੀ ਸੀਗੇ ਜੀ ਜਿਹੜੇ ਫੜੇ ਨਹੀਂ ਸੀ ਗਏ ਪੁਲਿਸ ਤੋਂ, ਜਾਂ ਇਸ ਤੋਂ ਇਲਾਵਾ ਵੀ ਕੋਈ ਹੋਰ ਹੈ?
ਜੀ, ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤਅੱਲਕ ਨਹੀਂ ਸੀਗਾ ਉਹਨਾਂ ਦੇ ਨਾਲ, ਤਾਂ ਪੁਲਿਸ ਨੇ ਸਟੋਰੀ, ਕਿਉਂਕਿ ਮੈਂ ਕਹੂੰਗਾ ਇਹਦੇ 'ਚ ਜਿਹੜੀ ਕੇਸ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਨਲਾਇਕੀ ਸਿਰਫ ਔਰ ਸਿਰਫ ਪੁਲਿਸ ਦੀ ਹੈ, ਔਰ ਬਾਕੀ ਸਾਰੇ ਦੋਸ਼ੀ ਜਿਹੜੇ ਹੈਗੇ ਨੇ ਕੁਛ ਸਜ਼ਾ ਯਾਫਤੀ ਨੇ ਇਹਦੇ 'ਚ, ਅਤੇ ਕਈ ਇਸ ਟਾਈਮ ਬਾਹਰ ਵੀ ਨੇ, ਬੇਲ 'ਤੇ ਨੇ, ਔਰ ਕਈਆਂ ਦਾ ਐਨਕਾਊਂਟਰ ਹੋ ਚੁੱਕਿਆ, ਔਰ ਇਹਨਾਂ ਤੋਂ ਇਲਾਵਾ ਹੋਰ ਰਮਨਜੀਤ ਰੋਮੀ ਤੋਂ ਇਲਾਵਾ ਕੋਈ ਵੀ ਪੁਲਿਸ ਨੇ ਚਲਾਨ ਦੇ ਵਿੱਚ ਨਾਮ ਅਜੇ ਤੱਕ ਪੇਸ਼ ਨਹੀਂ ਕੀਤਾ
ਜੀ।
ਜੀ।
ਯਾਨੀ ਹੁਣ ਅੱਜ ਪੇ ਪੇਸ਼ ਅੱਜ ਹੀ ਕੀਤਾ ਜਾਣਾ ਜੀ ਜਾਂ ਕੱਲ੍ਹ ਕੀਤਾ ਜਾਊਗਾ ਜੀ?
ਵੀ ਜੇ ਤਾਂ ਇੰਡੀਆ ਦਿੱਲੀ 'ਚ ਸਵਾ ਪੰਜ ਲੈਂਡ ਕਰਕੇ ਜੇ ਨਾਭੇ ਮੈਜਿਸਟਰੇਟ ਕੋਰਟ ਦੇ ਵਿੱਚ ਨੌ ਵਜੇ ਤੋਂ ਪਹਿਲਾਂ ਪਹੁੰਚ ਗਏ ਫਿਰ ਤਾਂ ਜੀ ਅੱਜ ਹੀ ਕਰਨਗੇ, ਕਿਉਂ ਕਰਕੇ ਇਹਨਾਂ ਨੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਣਾ ਹੈਗਾ ਅਤੇ ਜਾਂ ਫਿਰ ਕੱਲ੍ਹ।
ਹੂੰ ਮਤਲਬ ਭੇਜਣਾ ਇੱਥੇ ਭਾਰਤ ਪਹੁੰਚ ਕੇ ਚੌਵੀ ਘੰਟਿਆਂ ਦੇ ਵਿੱਚ ਭੇਜਣਾ, ਮਤਲਬ ਜੇ ਅੱਜ ਸਵਾ ਪੰਜ ਪਹੁੰਚ ਜਾਂਦੇ ਆ ਭਾਰਤ ਤਾਂ ਕੱਲ੍ਹ ਸ਼ਾਮ ਸਵਾ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਪੇਸ਼ ਕਰਨਾ ਹੋਊਗਾ ਜੀ।
ਹਾਂਜੀ, ਚੌਵੀ ਘੰਟਿਆਂ ਦੇ ਵਿੱਚ ਭਾਰਤ ਪਹੁੰਚਣ ਤੋਂ ਪੇਸ਼ ਕਰਨਾ ਹੁੰਦਾ ਐਜ਼ ਪਰ ਲਾਅ, ਅਤੇ ਕਿਉਂਕਿ ਜੇ
ਉਸ ਤੋਂ ਉਸ ਤੋਂ ਪਹਿਲਾਂ ਫਿਰ ਚੌਵੀ ਘੰਟੇ ਦੇ ਵਿੱਚ ਪੁੱਛਗਿੱਛ ਕਰ ਸਕਦੀ ਹੈ ਪੁਲਿਸ, ਕਿਉਂਕਿ ਜੇ ਅੱਜ ਸਵਾ ਪੰਜ ਆ ਜਾਂਦੇ ਆ ਤਾਂ ਕੱਲ੍ਹ ਸਵਾ ਪੰਜ ਤੱਕ ਦਾ ਟਾਈਮ ਹੋਊਗਾ, ਤਾਂ ਉਦੋਂ ਪੁਲਿਸ ਪੁੱਛਗਿੱਛ ਕਰ ਸਕਦੀ ਹੈ ਜੀ।
ਜੀ ਜਦੋਂ ਪੇਸ਼ ਕਰਨਗੇ ਮੈਜਿਸਟਰੇਟ ਦੇ ਤਾਂ ਅਸੀਂ ਉੱਥੇ ਰਿਕੁਐਸਟ ਕਰਾਂਗੇ, ਰੇਜ ਕਰਾਂਗੇ ਆਪਦਾ ਜਿਹੜਾ ਫੈਕਟ ਹੈ ਕਿ ਜੋ ਇਹਨਾਂ ਨੇ ਇਹਨਾਂ ਦੀ ਸੈਟਲਮੈਂਟ ਹੈ ਵੀ ਕੋਈ ਰਿਮਾਂਡ ਨਹੀਂ ਲਿੱਤਾ ਜਾਊਗਾ, ਤਾਂ ਇਹ ਮੈਂ ਸਮਝਦਾ ਵੀ ਅੱਜ ਹੀ ਡਿਊਟੀ ਮੈਜਿਸਟਰੇਟ ਨਾਭਾ ਨੂੰ ਪੇਸ਼ ਕਰ ਦੇਣਗੇ ਔਰ ਉੱਥੇ ਅਸੀਂ ਪੂਰੀ ਸਾਡੀ ਕੋਸ਼ਿਸ਼ ਹੋਏਗੀ ਕਿ ਜੁਡੀਸ਼ੀਅਲ ਕਸਟਡੀ 'ਚ ਭੇਜੇ ਜਾਣ ਰਮਨਜੀਤ ਰੋਮੀ ਰਮਨਜੀਤ ਰੋਮੀ।
ਹੂੰ ਹੂੰ।